ਕੰਵਲ ਭਾਜੀ ਹੁਣਾਂ ਨੇ ਮੈਨੂੰ ਇਹ ਗੱਲ ਕਹੀ ਕਿ ਜੇ ਤੂੰ ਵੀਡੀਓ ਨਹੀਂ ਬਣਾਉਣਾ ਤੇ ਚੱਲ ਤੂੰ ਵਿਹਲਾ ਨਾ ਬਹਿ, ਹਨਾ, ਤੇ ਤੈਨੂੰ ਅਸੀਂ ਆਪਣਾ ਕੰਮ ਦਿੰਨੇ ਆਂ ਕੋਈ। ਤੇ ਜਿੰਨੇ ਵੀ ਮੈਨੂੰ ਪਰਸਨਲੀ ਜਿਹੜੇ ਮਿਲੇ ਆ ਭੈਣ ਭਰਾ ਉੱਥੇ, ਉਹਨਾਂ ਦਾ ਇੱਕੋ ਹੀ ਸਵਾਲ ਸੀਗਾ ਕਿ ਬਬਲੂ, ਤੂੰ ਆਪਣੀ ਵੀਡੀਓ the and ਨਹੀਂ ਚੰਗਾ ਕੀਤਾ, ਤੁਸੀਂ ਵੀਡੀਓ ਬਣਾਉਣੋਂ ਕਿਉਂ ਹਟੇ ਆ, ਹਨਾ? ਤੇ ਅੱਜ ਤੁਹਾਨੂੰ ਉਹਦਾ ਮੇਨ ਕਾਰਨ ਦੱਸ ਦਿੰਨੇ ਆ ਵੀ ਕਿਉਂ ਹਟੇ ਆ। ਤੇ ਹੁਣ ਮੈਂ ਜੇ ਵੀਡੀਓ ਨਹੀਂ ਬਣਾਉਣਾ, ਸਿਰਫ ਵਲੋਗ ਬਣਾਉਣਾ, ਤੇ ਹੋਰ ਕੰਮ ਕੀ ਕਰਦਾ ਮੈਂ ਨਾਲ ਅੱਜ, ਹਨਾ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਦੇ ਵਲੋਗ ਦੇ ਵਿੱਚ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਆ, ਹਨਾ? ਤੇ ਕਿਹੜੇ ਜਵਾਬ ਦੇਣੇ ਆ, ਤੁਸੀਂ ਕਿਹੜੇ ਸਵਾਲ ਕੀਤੇ ਸੀ, ਤੁਹਾਨੂੰ ਪਤਾ ਹੀ ਆ, ਕੰਵਲ ਭਾਜੀ ਹੁਣਾਂ ਨੇ ਮਿਲਣੀ ਵਾਲਾ ਵਲੋਗ ਪਾਇਆ ਸੀ, ਹਨਾ? ਮਿਲਣੀ ਤੇ ਆਪਾਂ ਵੀ ਗਏ, ਮੈਂ ਵੀ ਗਿਆ ਸੀ ਤੇ ਆਪਾਂ ਸਾਰੇ ਜਾਣੇ ਉੱਥੇ ਗਏ ਸੀ। ਤੇ ਜਿੰਨੇ ਵੀ ਆਡੀਅੰਸ ਆਈ ਸੀਗੀ, ਜਿੰਨਿਆਂ ਨੂੰ ਵੀ ਪਾਸ ਦਿੱਤੇ ਸੀ, ਓਨੇ ਕੁ ਜਾਣੇ ਅਸੀਂ ਸੱਦੇ ਸੀਗੇ, ਹਨਾ? ਤੇ ਉਹ ਸਾਰੇ ਜਾਣੇ ਆਏ ਸੀ, ਬਹੁਤ ਵਧੀਆ ਲੱਗਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਸਾਰਿਆਂ ਨੇ ਸਾਡਾ welcome ਬੜੇ ਵਧੀਆ ਤਰੀਕੇ ਨਾਲ ਕੀਤਾ ਵਾ, ਬੜੀ ਖੁਸ਼ੀ ਕੀਤੀ ਆ, ਸਾਨੂੰ ਸਾਰਿਆਂ ਨੂੰ ਬੜਾ ਵਧੀਆ ਲੱਗਾ। ਤੇ ਜਿਹੜੇ ਉੱਥੇ ਭੈਣ ਭਰਾ ਮਿਲੇ ਸੀ ਸਾਨੂੰ, ਤੇ ਉਹਨਾਂ ਨੇ ਫੋਟੋਆਂ ਵੀ ਕਰਾਈਆਂ ਸਾਡੇ ਨਾਲ ਤੇ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਹਨਾ। ਚਲੋ ਮੈਂ ਨਹੀਂ ਕੀਤੀਆਂ, ਭਾਜੀ ਉਹਨਾਂ ਨੇ ਕੀਤੀਆਂ। ਤੇ ਜਿੰਨੇ ਵੀ ਮੈਨੂੰ ਪਰਸਨਲੀ ਜਿਹੜੇ ਮਿਲੇ ਆ ਭੈਣ ਭਰਾ ਉੱਥੇ, ਉਹਨਾਂ ਦਾ ਇੱਕੋ ਹੀ ਸਵਾਲ ਸੀਗਾ ਕਿ ਬਬਲੂ, ਤੂੰ ਆਪਣੀ ਵੀਡੀਓ the and ਨਹੀਂ ਚੰਗਾ ਕੀਤਾ, ਤੁਸੀਂ ਵੀਡੀਓ ਬਣਾਉਣੋਂ ਕਿਉਂ ਹਟੇ ਆ, ਹਨਾ? ਤੇ ਅੱਜ ਤੁਹਾਨੂੰ ਉਹਦਾ ਮੇਨ ਕਾਰਨ ਦੱਸ ਦਿੰਨੇ ਆ ਵੀ ਕਿਉਂ ਹਟੇ ਆ। ਤੇ ਹੁਣ ਮੈਂ ਜੇ ਵੀਡੀਓ ਨਹੀਂ ਬਣਾਉਣਾ, ਸਿਰਫ ਵਲੋਗ ਬਣਾਉਣਾ, ਤੇ ਹੋਰ ਕੰਮ ਕੀ ਕਰਦਾ ਮੈਂ ਨਾਲ ਅੱਜ, ਹਨਾ? ਤੇ ਇਹ ਵੀ ਤੁਹਾਨੂੰ ਅੱਜ ਦੱਸ ਦਿੰਨੇ ਆ ਮੈਂ ਹੁਣ ਕਿਹੜਾ ਕੰਮ ਕਰਦਾ ਵਾਂ, ਜਿਹੜਾ ਮੈਂ ਵੀਡੀਓ ਬੰਦ ਕਰਕੇ ਤੇ ਉਹ ਕੰਮ ਆਪਣਾ ਸ਼ੁਰੂ ਕੀਤਾ ਵਾ। ਉਹ ਕੰਮ ਇਹ ਆ, ਸਭ ਤੋਂ ਪਹਿਲਾਂ ਇਹ ਗੱਲ ਕਰਦੇ ਆ ਕਿ ਜਿਹੜੀਆਂ ਵੀਡੀਓ ਬਣਾਉਣੀਆਂ ਬੰਦ ਕੀਤੀਆਂ, ਉਹ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂਬਰਾਂ ਦੀ ਘਾਟ ਕਰਕੇ, ਹਨਾ? ਤੇ ਉਸ ਤੋਂ ਬਾਅਦ ਵਿੱਚ ਹੁਣ ਕੰਮ ਛੱਡੇ ਨੂੰ ਹੋ ਗਏ ਆ, ਸਾਲ ਕੁ ਹੋ ਹੀ ਗਿਆ, ਹਨਾ ਅਮਨ, ਕੰਮ ਛੱਡੇ ਨੂੰ?
ਫਰਵਰੀ ਚ ਛੱਡੀਆਂ ਸੀ।
ਤੇ ਜਨਵਰੀ ਫਰਵਰੀ ਆ ਗਿਆ, ਸਾਲ ਹੀ ਹੋ ਗਿਆ। ਸਾਲ ਹੋ ਗਿਆ ਵਾ ਸਾਨੂੰ ਕੰਮ ਛੱਡਿਆਂ ਨੂੰ। ਕੰਵਲ ਭਾਜੀ ਹੁਣਾਂ ਨੇ ਮੈਨੂੰ ਇਹ ਗੱਲ ਕਹੀ ਕਿ ਜੇ ਤੂੰ ਵੀਡੀਓ ਨਹੀਂ ਬਣਾਉਣਾ ਤੇ ਚੱਲ ਤੂੰ ਵਿਹਲਾ ਨਾ ਬਹਿ, ਹਨਾ, ਤੇ ਤੈਨੂੰ ਅਸੀਂ ਆਪਣਾ ਕੰਮ ਦਿੰਨੇ ਆ ਕੋਈ। ਤੇ ਉਹ ਮੈਨੂੰ ਕਹਿੰਦੇ ਕਿ ਤੂੰ ਇੱਦਾਂ ਕਰਿਆ ਕਰ, ਸਾਡੀਆਂ ਜਿਹੜੀਆਂ ਵੀਡੀਓ ਆ ਉਹ ਐਡਿਟ ਕਰ ਦਿਆ ਕਰ ਤੇ ਸ਼ੂਟ ਵੀ ਕਰ ਦਿਆ ਕਰ। ਹੁਣ ਮੈਂ ਐਡਿਟ ਕਰਦਾ ਵਾਂ ਕੰਵਲ ਭਾਜੀ ਹੁਣਾਂ ਦੀਆਂ ਸਾਰੀਆਂ ਵੀਡੀਓ ਜਿੰਨੀਆਂ ਵੀ ਤੁਸੀਂ ਵੇਖਦੇ ਆ। ਤੇ ਸਭ ਤੋਂ ਪਹਿਲਾਂ ਤੇ ਮੈਨੂੰ ਇਹ ਦੱਸਿਓ ਵੀ ਤੁਹਾਨੂੰ ਐਡੀਟਿੰਗ ਕਿਵੇਂ ਦੀ ਲੱਗੀ। ਹੁਣ ਐਕਟਿੰਗ ਵੀ ਮੈਂ ਕਰਦਾ ਵਾਂ, ਜਿੱਥੇ ਜਿੱਥੇ ਮੇਰਾ ਸੀਨ ਹੁੰਦਾ ਵਾ ਉਹ ਮੇਰਾ ਸੀਨ ਵੀ ਪਾ ਦਿੰਦੇ ਆ। ਤੇ ਐਡੀਟਿੰਗ ਤੇ ਸਾਰੇ ਜਿੰਨੇ ਵੀ ਪਾਰਟ ਹੁਣ ਲੇਖ ਦੇ ਜਿੰਨੇ ਪਾਰਟ ਆਉਣ ਡੇ, ਸਾਰੇ ਮੇਰੇ ਹੱਥੋਂ ਹੀ ਐਡਿਟ ਹੋਏ ਆਉਣ ਡੇ ਆ। ਉਹਨਾਂ ਦੇ ਜਿਹੜੇ ਥੰਬਨੇਲ ਵਾ, ਜਿਹੜੀਆਂ ਫੋਟੋਆਂ ਲੱਗੀਆਂ ਵੇਹਨੇ ਆ ਤੁਸੀਂ, ਉਹ ਸਾਰੀਆਂ ਮੈਂ ਆਪ ਡਿਜ਼ਾਈਨ ਕਰਦਾ ਵਾਂ। ਤੇ ਉਹ ਵੀ ਦੱਸਿਓ, ਠੀਕ ਆ, ਕਿਵੇਂ ਦੀਆਂ ਬਣਦੀਆਂ ਵਾ। ਤੇ ਜੇ ਕੋਈ ਕਮੀ ਪੇਸ਼ੀ ਰਹਿੰਦੀ ਆ ਤੇ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਦੱਸਿਓ ਤੇ ਉਹ ਕਮੀ ਨੂੰ ਮੈਂ ਦੂਰ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਕੀ ਤੁਸੀਂ ਸਾਰੇ ਜਾਣੇ ਜ਼ਰੂਰ ਦੱਸਿਓ, ਠੀਕ ਆ। ਤੇ ਹੁਣ ਤੁਹਾਨੂੰ ਦੱਸ ਦਿੱਤਾ ਵਾ ਕਿਉਂ ਨਹੀਂ ਬਣਾਉਂਦੇ।
ਮੈਨੂੰ ਤੇ ਲੱਗਦਾ ਮੈਨੂੰ ਤੇ ਨਾਮ ਨਹੀਂ ਚੇਤਾ ਕਿ ਲਾਸਟ ਟਾਈਮ ਕਿਹੜੀ ਬਣਾਈ ਅਸੀਂ ਵੀਡੀਓ।
ਅਸੀਂ ਪਤਾ ਨਹੀਂ ਲਾਸਟ ਟਾਈਮ ਕਿਹੜੀ ਬਣਾਈ, ਮੈਨੂੰ ਵੀ ਨਹੀਂ ਯਾਦ। ਸ਼ਾਇਦ ਪੁੱਤ ਕਪੁੱਤ ਵਾ।
ਨਹੀਂ, ਉਹ ਤੋਂ ਬਾਅਦ ਫੇਰ ਬਣਾਈ ਸੀ ਇੱਕ।
ਤੇ ਸਾਨੂੰ ਚੇਤਾ ਵੀ ਭੁੱਲ ਗਿਆ ਅਸੀਂ ਕਿਹੜੀ ਬਣਾਈ ਆ। ਤੇ ਬਾਕੀ ਇਹ ਸੀ ਕਿ ਜਦੋਂ ਕੁਝ ਕੁ ਸਾਡੇ ਮੈਂਬਰ, ਜਦੋਂ ਅਸੀਂ ਬੰਦ ਕਰਨ ਦਾ ਕਾਰਨ ਇਹ ਹੋਇਆ ਕਿ ਮੈਂਬਰ ਸਾਡੇ ਥੋੜ੍ਹੇ ਬਹੁਤੇ ਢਿੱਲੇ ਜਿਹੇ ਹੋ ਗਏ ਸੀ ਤੇ ਠੀਕ ਨਹੀਂ ਰਹਿੰਦੇ ਤੇ ਅਸੀਂ ਬੰਦ ਕਰਤੀਆਂ ਵੀਡੀਓ। ਉਸ ਤੋਂ ਬਾਅਦ ਸਾਡਾ ਮਨ ਜਿਹਾ ਚੁੱਕਿਆ ਗਿਆ, ਹਨਾ। ਫਿਰ ਮੈਂ ਕੀ ਕੀਤਾ ਕਿ ਫੈਮਿਲੀ ਵਲੋਗ ਬਣਾਉਣੇ ਸਟਾਰਟ ਕਰਤੇ, ਜਿਵੇਂ ਕਿ ਹੁਣ ਤੁਹਾਡੇ ਸਾਹਮਣੇ ਆਪਾਂ ਜਿੰਨੇ ਵੀ ਬਣਾਉਂਦੇ ਆ, ਰੈਸਪੀ ਵਲੋਗ ਹੋ ਗਏ, ਆਪਣੇ ਫੈਮਿਲੀ ਦੇ ਹੋ ਗਏ, ਹਨਾ, ਜਿੱਥੇ ਜਾਂਦੇ ਉਹ ਹੋ ਗਏ, ਮਿਕਸ ਜੇ ਮਤਲਬ ਵਲੋਗ ਸਟਾਰਟ ਕੀਤੇ ਆਪਾਂ।
ਕਹਿੰਦੇ ਸੀ ਉਦੋਂ ਉਹਨਾਂ ਦਾ ਟਾਈਮ ਨਹੀਂ ਹੈਗਾ ਸੀ, ਤੇ ਹੁਣ ਉਹਨਾਂ ਦਾ ਟਾਈਮ ਹੈਗਾ ਵਾ ਤੇ ਹੁਣ ਅਸੀਂ ਕਹਿੰਦੇ ਆ।
ਸਹੀ ਗੱਲ ਆ, ਹਾਂ।
ਟਾਈਮ ਨਹੀਂ ਲੱਗਦਾ।
ਤੇ ਬਾਕੀ ਹਾਂਜੀ ਮੰਮੀ ਜੀ, ਹੁਣ ਤੁਹਾਨੂੰ ਕਿਵੇਂ ਦਾ ਲੱਗਦਾ ਵਾ ਵੀਡੀਓ ਨਾ ਬਣਾ ਕੇ ਤੇ ਵਲੋਗ ਬਣਾ ਕੇ?
ਹੁਣ ਸਗੋਂ ਵਧੀਆ ਵਾ, ਅਸੀਂ ਆਪਣੇ ਵਲੋਗ ਜਦੋਂ ਮਰਜ਼ੀ ਬਣਾਈਏ, ਸਵੇਰੇ ਬਣਾਈਏ, ਸ਼ਾਮੀਂ ਬਣਾਈਏ।
ਯਾਰ ਇਹ ਗੱਲ ਤੇ
ਮੰਮੀ ਟੇਕ ਬੜੇ ਲੈਂਦੇ ਸੀ ਤੇ ਇਹਦੇ ਵਿੱਚ ਨਹੀਂ ਲੈਂਦੇ।
ਆਹੋ, ਬਾਕੀ ਬੜੇ ਚਿਰਾਂ ਬਾਅਦ ਮੰਮੀ ਜੀ ਨੇ ਐਕਟਿੰਗ ਕੀਤੀ। ਤੁਹਾਨੂੰ ਪਤਾ ਹੀ ਆ, ਤੁਹਾਨੂੰ ਪਹਿਲਾਂ ਵੀ ਵਲੋਗ ਪਾਇਆ ਤੇ ਮਾਈਂਡ ਬਲੋਇੰਗ ਐਕਟਿੰਗ ਕੀਤੀ ਆ। ਸਾਨੂੰ ਆਪ ਨਹੀਂ ਯਕੀਨ ਹੁੰਦਾ ਕਿ ਮੰਮੀ ਜੀ ਨੇ, ਹਾਂ, ਸੱਚੀ ਵੀ ਇੰਨੇ ਚਿਰਾਂ ਬਾਅਦ ਇਦਾਂ ਦੀ ਐਕਟਿੰਗ ਕਰ ਲਈ। ਜਦ ਕਿ ਮੈਂ ਜਦੋਂ ਆਪਣੀਆਂ ਵੀਡੀਓ ਬਣਾਉਣਾ ਸੀ, ਉਹਦੇ ਵਿੱਚ ਵੀ ਮੰਮੀ ਨੂੰ ਰੀਟੇਕ ਲੈ ਲੈ ਕੇ ਸੀਨ ਕਰਾਉਣੇ ਹੁੰਦੇ ਸੀ ਤੇ ਕਰਾਉਂਦੇ ਫਿਰ, ਹਨਾ। ਹੁਣ ਨਹੀਂ ਤੇ ਫਿਰ ਵੀ ਮੰਮੀ ਜੀ ਕਿਤੇ ਜਾ ਕੇ ਕਰਦੇ ਹੁੰਦੇ ਸੀਨ। ਇੱਥੇ ਇਹਨਾਂ ਨੇ ਇੱਕ ਅੱਧਾ ਹੀ ਰੀਟੇਕ ਲਿਆ ਵਾ ਤੇ ਸੀਨ ਕਰ ਲਿਆ।
ਤੇ ਮੇਰੇ ਕੋਲ ਨਾ ਚਲਾਕੀ ਚੁਸਤੀ ਵਾਲੇ ਜਿਹੜੇ ਉਹ ਨਹੀਂ ਮੇਰੇ ਕੋਲ ਹੁੰਦੇ, ਤੇ ਭੋਲਿਆਂ ਵਾਲੇ ਜਿੰਨੇ ਮਰਜ਼ੀ ਮੇਰੇ ਕੋਲ ਕਰਾਈ ਜਾਓ।
ਨਹੀਂ ਨਾ।
ਬੜੇ ਵਧੀਆ ਹੁੰਦੇ ਆ।
ਕਰ ਲਿਆ।
ਐਤਕੀ ਤਾਂ ਤੁਸੀਂ ਚਲਾਕੀ ਵਾਲੇ ਆ ਜੀ ਵੱਟ ਕੱਢਤੇ ਆ। ਹੁਣ ਜਿੰਨੇ ਵੀ ਸਾਡੇ ਭੈਣ ਭਰਾ ਆਂਹਦੇ ਹੁੰਦੇ ਸੀ ਮੰਮੀ ਮੇਰੀ ਨੂੰ ਵੀ ਇਹ ਭੋਲੇ ਆ, ਤੇ ਭਾਵੇਂ ਕਹਿਣ ਵੀ ਇਹ ਤੇ ਗੋਲੇ ਆ।
ਪਰ ਜਿੱਦਾਂ ਹਨਾ ਕਹਿੰਦੇ ਆ ਵੀ ਓਦਾਂ ਹੀ ਫਿਰ ਕਰਨਾ ਪੈਂਦਾ ਵਾ ਹਨਾ।
ਬਿਲਕੁਲ, ਨਹੀਂ ਨਹੀਂ, ਸਹੀ ਗੱਲ। ਤੇ ਬਾਕੀ ਵਧੀਆ ਵੀ ਆ ਤੇ ਸਾਨੂੰ ਤੇ ਬੜਾ ਵਧੀਆ ਲੱਗਾ, ਬਾਕੀ ਤੁਸੀਂ ਦੱਸ ਦਿਓ।
ਚੇਂਜ ਵੀ ਕਰਨਾ ਚਾਹੀਦਾ ਵਾ। ਹਾਂ। ਵਧੀਆ ਲੱਗਦਾ ਵਾ ਨਾ।
ਤੇ ਬਾਕੀ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਹਨਾ।
ਇੱਕ ਮੈਨੂੰ ਨਾ ਉਹ ਭਾਜੀ ਅੱਗੇ ਬੈਠੇ ਜਿੰਨਾ ਮੈਂ ਡਈ ਸੀ ਕਰਨ, ਵੀਡੀਓ ਬਣਾਉਣ ਡਈ, ਹਾਂਜੀ। ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਸੀ ਵੇਖ ਕੇ ਵੀ ਮੈਂ ਹਨਾ ਇੰਨੀ ਗੱਲ ਕਹਿਣ ਡਈ ਆ, ਪਰ ਚਲੋ ਹਨਾ ਇਹ ਵੀਡੀਓ ਦਾ ਸੀਨ ਹੀ ਹਨਾ।
ਹਾਂਜੀ ਹਾਂਜੀ, ਉਹ ਅਸਲ ਦੇ ਵਿੱਚ ਤਾਂ ਹੋਇਆ ਕਿ ਪਹਿਲੀ ਵਾਰੀ ਤੇ ਮੰਮੀ ਜੀ ਹਨਾ ਮਿਲੇ ਸੀਗੇ ਵੀਡੀਓ ਦੇ ਵਿੱਚ, ਮਤਲਬ ਵੀਡੀਓ ਦੇ ਵਿੱਚ ਸੀਨ ਪਹਿਲੀ ਵਾਰੀ ਕਰਨਾ ਸੀ ਤੇ ਆਏ ਵੀ ਸਾਡੇ ਘਰੇ ਉਹ ਪਹਿਲੀ ਵਾਰੀ ਆ। ਤੇ ਮੰਮੀ ਜੀ ਦਾ ਵੀਰ ਹੀ ਬਣਾਇਆ ਆਪਾਂ ਵੀਡੀਓ ਦੇ ਵਿੱਚ, ਤੇ ਪਰ ਮੰਮੀ ਜੀ ਨੂੰ ਕਿਹਾ ਗਿਆ ਸੀ ਕਿ ਤੁਸੀਂ ਵੱਡੇ ਆ ਉਹਨਾਂ ਤੋਂ ਤੇ ਤੁਸੀਂ ਉਹਨਾਂ ਨੂੰ ਤੂੰ ਤੂੰ ਕਹਿ ਕੇ ਗੱਲ ਕਰਨੀ ਆ ਤੇ ਇਹਨਾਂ ਕੋਲ ਕਹੀ ਨਾ ਜਾਵੇ। ਤੇ ਚਲੋ ਵਧੀਆ ਹੋਇਆ।
ਤੁਸੀਂ ਕਹਿ ਕੇ ਕਰਤੀ ਤੇ ਬਾਅਦ ਵਿੱਚ ਫਿਰ ਹੋ ਗਿਆ ਸੀ ਹਨਾ।
ਤੇ ਬਾਕੀ ਇਹ ਆ ਕਿ ਹੁਣ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੇਰੀ ਐਡੀਟਿੰਗ ਕਿਵੇਂ ਦੀ ਲੱਗਦੀ ਆ ਉਹਦੇ ਵਿੱਚ, ਠੀਕ ਆ, ਤੁਹਾਨੂੰ ਕਿਵੇਂ ਦੀ ਲੱਗੀ ਆ। ਜਿੰਨੇ ਵੀ ਪਾਰਟ ਹੁਣ ਬਣਦੇ ਆ, ਮੇਰੇ ਹੱਥੋਂ ਬਣਦੇ ਆ। ਤੇ ਇਸ ਚੀਜ਼ ਦਾ ਤੁਹਾਨੂੰ ਕਿੰਨੇ ਕੁ ਜਾਣਿਆਂ ਨੂੰ ਪਤਾ ਸੀ ਕਿ ਮੈਂ ਐਡੀਟਿੰਗ ਕਰਦਾ ਵਾਂ ਹੁਣ, ਤੇ ਬਾਕੀ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਹੁਣ ਪਤਾ ਲੱਗ ਗਿਆ ਹੋਊਗਾ, ਜਾਂ ਜਿਹੜੇ ਭੈਣ ਭਰਾ ਕਹਿੰਦੇ ਸੀ ਕਿ ਤੁਸੀਂ ਵੀਡੀਓ ਨਹੀਂ ਬਣਾਉਂਦੇ, ਉਹਨਾਂ ਨੂੰ ਵੀ ਹੁਣ ਸਾਡੀ ਮਤਲਬ ਪਤਾ ਲੱਗ ਗਿਆ ਹੋਊਗਾ, ਹਨਾ। ਤੁਹਾਡੇ ਸਵਾਲਾਂ ਦੇ ਜਵਾਬ ਇਹੋ ਹੀ ਜ਼ਿਆਦਾ ਉੱਥੇ ਸਾਰਿਆਂ ਨੇ ਮੈਨੂੰ ਇਹੋ ਹੀ ਪੁੱਛਿਆ, "ਬਬਲੂ, ਤੂੰ ਵੀਡੀਓ the and ਨਹੀਂ ਚੰਗਾ ਕੀਤਾ, ਤੇ ਤੁਸੀਂ ਵੀਡੀਓ ਕਿਉਂ ਬਣਾਉਣੀਆਂ ਬੰਦ ਕਰਤੀਆਂ ਵਾ? ਕਿਉਂਕਿ ਸਾਰੇ ਜਾਣੇ ਸਾਡੀ ਫੈਮਿਲੀ ਵੀਡੀਓ ਕਰਕੇ ਹੀ ਜਿਹੜੇ ਆ ਸਾਡੇ ਨਾਲ ਜੁੜੇ ਆ, ਹਨਾ। ਤੇ ਅਸੀਂ ਜਦੋਂ ਸਟਾਰਟ ਕੀਤੀਆਂ ਸੀ, ਵਲੌਗ ਨਹੀਂ ਸਟਾਰਟ ਕੀਤੇ, ਅਸੀਂ ਵੀਡੀਓ ਸਿੱਧੀਆਂ ਸਟਾਰਟ ਕੀਤੀਆਂ ਸੀ। ਇਸ ਕਰਕੇ ਉਹ ਸਾਡੇ ਨਾਲ ਵੀਡੀਓ ਦੇ ਕਰਕੇ ਅਟੈਚਮੈਂਟ ਸੀ ਉਹਨਾਂ ਦੀ। ਪਰ ਹੁਣ ਆਪਾਂ ਵੀਡੀਓ ਦੀ ਅਟੈਚਮੈਂਟ ਹਟਾ ਕੇ ਤੇ ਆਪਣੀ ਇੱਧਰ ਵਲੌਗਾਂ ਦੀ ਅਟੈਚਮੈਂਟ ਵੱਲ ਲਿਆਂਦਾ ਤੁਹਾਨੂੰ ਸਾਰਿਆਂ ਨੂੰ, ਹਨਾ। ਤੇ ਸੋਹਣੇ ਸੋਹਣੇ ਰੈਸਪੀ ਵਾਲੇ ਵਲੌਗ ਵੀ ਹੁਣ ਤੁਹਾਨੂੰ ਵੇਖਣ ਨੂੰ ਮਿਲਦੇ ਆ। ਤੇ ਤੁਸੀਂ ਸਾਰੇ ਜਾਣੇ ਬਹੁਤ ਸਾਰਾ ਪਿਆਰ ਦਿੰਦੇ ਹੋ ਸਾਨੂੰ ਉਹਨਾਂ ਵਲੌਗਾਂ ਦੇ ਉੱਤੋਂ, ਤੇ ਇਦਾਂ ਹੀ ਆਪਣਾ ਜਿਹੜਾ ਪਿਆਰ ਆ ਉਹ ਬਣਾਈ ਰੱਖਿਓ, ਠੀਕ ਆ?
ਵੀਡੀਓ ਤੇ ਸਾਡੀ ਚਲੋ ਇੱਕ ਦਿਨ ਚ ਇੱਕ ਬਣਦੀ ਹੁੰਦੀ ਸੀ। ਹਾਂਜੀ। ਤੇ ਵਲੋਗ ਅਸੀਂ ਇੱਕ ਇੱਕ ਦੋ ਦੋ ਵੀ ਬਣਾ ਲਈਦੇ ਹਨਾ।
ਬਿਲਕੁਲ, ਬਿਲਕੁਲ। ਹੁਣ ਅਸੀਂ ਵਲੋਗ ਜਿਹੜਾ ਵਾ ਸਾਡੇ ਉੱਤੇ ਡਿਪੈਂਡ ਵਾ, ਅਸੀਂ ਜਦੋਂ ਮਰਜ਼ੀ ਬਣਾ ਲਈਦੇ ਆ, ਹਨਾ। ਤੇ
ਇੱਕ ਹੁੰਦਾ ਸੀ ਕਿ ਜਿੱਦਾਂ ਹੁਣ ਅਸੀਂ ਕਈ ਮੈਂਬਰਾਂ ਨੂੰ ਉਡੀਕਣਾ ਹਨਾ। ਹਾਂਜੀ। ਉਹ ਵੀ ਟਾਈਮ ਬੜਾ ਵੇਸਟ ਹੋ ਜਾਂਦਾ। ਵੇਸਟ ਹੋ ਜਾਂਦਾ। ਤੇ ਹੁਣ ਸਾਨੂੰ ਪਤਾ ਹੀ ਹੈ ਕਿ ਅਸੀਂ ਤਿੰਨਾਂ ਨੇ ਬਣਾਉਣੇ ਆ।
ਬਾਕੀ ਇਹ ਕਿ ਸਾਡੇ ਪਿੰਡੋਂ ਮੈਂਬਰ ਘੱਟ ਸੀ ਤੇ ਬਾਹਰੋਂ ਜ਼ਿਆਦਾ ਸੀ।
ਹਾਂ, ਤੇ ਇਹ ਗੱਲ ਹੈਗੀ।
ਦੂਰੋਂ ਸੀਗੇ, ਉਹ ਵੀ ਬੜਾ ਜਿਹੜਾ ਟਾਈਮ ਜਿਹੜਾ ਵਾ ਸਾਡਾ ਵੇਸਟ ਹੁੰਦਾ ਸੀਗਾ ਜਦੋਂ ਆਉਂਦੇ ਸੀਗੇ।
ਨਾਲੇ ਦਿਨ ਤੇ ਛੋਟੇ ਛੋਟੇ ਸੀ, ਝੱਟ ਤੇ ਟਾਈਮ ਹੋ ਜਾਂਦਾ।
ਕਿਉਂਕਿ ਉਹਨਾਂ ਦਾ ਵੀ ਆਪਣਾ ਟਾਈਮ ਬਹੁਤ ਘੱਟ ਹੁੰਦਾ ਵਾ, ਘਰ ਦੇ ਕੰਮਾਂ ਵੱਲ ਵੀ ਧਿਆਨ ਦੇਣਾ ਹੁੰਦਾ ਵਾ, ਬੱਚਿਆਂ ਦਾ ਵੀ, ਹਨਾ, ਸਾਰਾ ਕੁਝ।
ਨਾਲੇ ਦਿਨ ਵੀ ਛੋਟੇ ਛੋਟੇ ਆ। ਹਾਂ। ਤੇ ਜਿੱਦਾਂ ਹੁਣ ਅਸੀਂ ਆਪਣੀ ਵੀਡੀਓ ਬਣਾਵਾਂਗੇ ਤੇ ਕਿਸੇ ਵੇਲੇ ਉੱਧਰ ਵੀ ਸੀਨ ਆ ਜਾਂਦਾ ਸੀ। ਤੇ دوویں ਪاسੇ ਨਹੀਂ ਹੁੰਦਾ।
ਨਹੀਂ ਹੀ ਹੁੰਦਾ। ਬਾਕੀ ਇਸ ਚੈਨਲ ਦੇ ਉੱਤੇ ਹੁਣ ਵਲੋਗ ਵੀ ਸਾਡੇ ਘੱਟ ਹੀ ਆਉਣ ਡੇ ਆ। ਅੱਜ ਸਾਡਾ ਤੀਜਾ ਦਿਨ ਵਾ ਮਿਸ ਦਾ, ਤੇ ਤਿੰਨਾਂ ਦਿਨਾਂ ਬਾਅਦ ਹੁਣ ਆਹ ਵਾਲਾ ਵਲੋਗ ਆਪਾਂ ਅਪਲੋਡ ਕੀਤਾ ਵਾ। ਉਹਦਾ ਵੀ ਇਹੀ ਕਾਰਨ ਆ ਕਿ ਮੈਂ ਉੱਥੇ ਚੱਲ ਜਾਂਦਾ ਵਾਂ ਸਵੇਰੇ ਸਵਖਤੇ ਤੇ ਸ਼ਾਮਾਂ ਨੂੰ ਫਿਰ ਉੱਧਰੋਂ ਆਉਣਾ ਵਾਂ, ਵੀਡੀਓ ਬਣਾ ਕੇ, ਐਡਿਟ ਕਰਕੇ ਤੇ ਮੁੜ ਕੇ ਉਹਨਾਂ ਨੂੰ ਦੇ ਕੇ ਉੱਥੇ ਫੇਰ ਆਉਣਾ ਵਾਂ। ਮੈਂ ਅੱਜ ਨਾ ਮੈਂ ਸੋਚਣ ਡਿਆ ਸੀ ਵੀ ਦੁਪਹਿਰੇ ਬੜੀ ਧੁੱਪ ਲੱਗਦੀ ਆ ਤੇ ਫਿਰ ਮੁੜ ਕੇ ਜੈਕਟ ਜੁਕਟ ਲਾਹ ਲਈਦੀ ਆ ਦੁਪਹਿਰੇ, ਅਜੇ ਹਨਾ ਇਹੋ ਜਿਹਾ ਮੌਸਮ ਹੀ ਆ ਵੀ ਦੁਪਹਿਰੇ ਗਰਮੀ ਲੱਗਦੀ ਆ। ਤੇ ਮੈਂ ਨਾ ਸਵੇਰੇ ਸਿਰਫ ਥੱਲਿਓਂ ਇਦਾਂ ਟੀ-ਸ਼ਰਟ ਆਹ ਵਾਲੀ ਪਾ ਕੇ ਨਾ ਤੇ ਉੱਪਰੋਂ ਦੀ ਜੈਕਟ ਪਾ ਗਿਆ, ਤੇ ਉਹ ਜੈਕਟ ਵੀ ਦੂਸਰੀ ਸੀ ਤੇ ਉਹਦੇ ਵਿੱਚੋਂ ਦੀ ਧੁੰਦ ਜਿਹੜੀ ਲੰਘਦੀ ਜਾਵੇ ਤੇ ਗਿੱਲੀ ਹੋ ਗਈ ਮੇਰੀ ਜੈਕਟ।
ਉਹ ਹਵਾ ਵੀ ਇੱਕਦਮ ਪੈਂਦੀ ਹੈ ਨਾ ਮੋਟਰਸਾਈਕਲ ਤੇ।
ਜੈਕਟ ਗਿੱਲੀ ਹੋ ਗਈ ਤੇ ਮੈਂ ਸੋਚਣ ਡਿਆ ਸੀ ਵੀ ਇਹ ਕੰਮ ਖਰਾਬ ਹੀ ਕਰ ਲਿਆ ਮੈਂ, ਜੇ ਜੈਕਟ ਪਾ ਆਉਂਦਾ ਤੇ ਵਧੀਆ ਰਹਿਣਾ ਸੀ ਹਨਾ, ਤੇ ਜਾਂ ਥੱਲਿਓਂ ਦੀ ਕੁਝ ਪਾ ਆਉਂਦਾ, ਕਿਉਂਕਿ ਸਵੇਰੇ ਬੜੀ ਠੰਡ ਲੱਗੀ ਮੈਨੂੰ ਜਾਂਦਿਆਂ। ਤੇ ਚਲੋ ਦੁਪਹਿਰੇ ਫਿਰ ਧੁੱਪ ਚੜ੍ਹ ਗਈ ਸੀਗੀ ਤੇ ਫਿਰ ਤੇ ਵਧੀਆ ਹੋ ਗਿਆ ਮਾਹੌਲ। ਤੇ ਅੱਜ ਮੈਂ ਟਾਈਮ ਨਾਲ ਹੀ ਆ ਗਿਆ ਸੀ, ਅੱਜ ਮੈਂ ਆ ਗਿਆ ਸੀ 4:30 ਵਜੇ ਦਾ।
ਅੱਜ ਸਵੇਰੇ ਲੱਗਣ ਡਿਆ ਸੀ ਕਿ ਸਰਦੀਆਂ ਵਾਲਾ ਦਿਨ ਵਾ।
ਹਾਂ, ਅੱਜ ਲੱਗਣ ਡਿਆ ਸੀ, ਨਹੀਂ ਤੇ ਅੱਧਾ ਦਸੰਬਰ ਲੰਘ ਹੀ ਚੱਲਾ ਵਾ ਤੇ ਮੈਨੂੰ ਲੱਗਣ ਡਿਆ ਸੀ ਇੱਥੇ ਕੁ ਜੇ ਆਣ ਕੇ ਪੈਂਦੀ, ਪਰ ਭਾਵੇਂ ਇੱਥੇ ਕੁ ਜੇ ਆਣ ਕੇ ਪੈਂਦੀ ਆ, ਪਰ ਇਸ ਤਰ੍ਹਾਂ ਲੱਗਣ ਡਿਆ ਸੀ ਕਿ ਜਿਸ ਤਰ੍ਹਾਂ ਨਾ ਸਿਆਲ ਜਿਹਾ ਆਇਆ ਹੀ ਨਹੀਂ ਅਜੇ।
ਪਰ ਇੱਥੇ
ਫੀਲ ਜਿਹਾ ਇਸ ਤਰ੍ਹਾਂ ਦਾ ਹੋਇਆ ਵੀ ਸਿਆਲ ਅਜੇ ਆਇਆ ਹੀ ਨਹੀਂ ਆ, ਜਾਂ ਫਿਰ ਵੀ ਜੇ ਠੰਡ ਨਹੀਂ ਪਈ। ਤੇ ਚਲੋ, ਤੁਹਾਨੂੰ ਕਿੱਦਾਂ ਦਾ ਲੱਗਦਾ ਏ, ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸ ਦਿਓ ਹਨਾ, ਆਪਣਾ ਆਪਣਾ ਸੁਭਾਅ ਹੁੰਦਾ ਵਾ।
ਵੈਸੇ ਜਿੱਦਾਂ ਹੁਣ ਅਸੀਂ ਕਹਿੰਦੇ ਨਾ ਅੱਜ ਸਾਡੇ ਆਹ ਧੂੜ ਪਈ, ਧੁੰਦ ਪਈ ਆ, ਸਾਡੇ ਪਤਾ ਕਿਉਂ ਪਈ? ਦਰਿਆ ਕਰਕੇ ਪਈ ਆ। ਤੇ ਕਈਆਂ ਦੇ ਹੋਣਾ ਕਿ ਜਿਨ੍ਹਾਂ ਦੇ ਅਜੇ ਤੱਕ ਨਹੀਂ ਪਈ।
ਹਾਂ, ਸਹੀ ਗੱਲ ਐ, ਇਸ ਤਰ੍ਹਾਂ ਹੀ ਹੋਇਆ ਵਾ। ਜਦੋਂ ਮੈਂ ਇੱਥੋਂ ਘਰੋਂ ਤੁਰਿਆ ਨਾ, ਤੇ ਸਾਡੇ ਇੱਥੇ ਬਿਆਸ ਦਰਿਆ ਪੈਂਦਾ ਵਾ ਲਾਗੇ ਹੀ, 2-4 ਕਿਲੋਮੀਟਰ ਦਾ ਹੀ ਫਰਕ ਵਾ, ਤੇ ਉਹਦੇ ਕਰਕੇ ਧੁੰਦ ਪਈ। ਤੇ ਜਦੋਂ ਮੈਂ ਕੰਵਲ ਭਾਜੀ ਹੁਣਾਂ ਦੇ ਘਰਾਂ ਨੂੰ ਪਹੁੰਚਿਆ ਤੇ ਉੱਥੇ ਜਿਹੜੀ ਆ ਧੁੰਦ ਘੱਟ ਹੋਣ ਲੱਗ ਪਈ ਸੀਗੀ ਤੇ ਧੁੱਪ ਵੀ ਉੱਥੇ ਨਿਕਲ ਗਈ ਤੇ ਸਾਡੇ ਨਹੀਂ ਇੱਥੇ ਦਿਖਾਈ ਦੇਣ ਡਈ ਸੀ ਧੁੱਪ, ਹਨਾ। ਤੇ ਬਾਕੀ ਠੀਕ ਆ ਜੀ, ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜੀ ਮੈਂ ਕੰਮ ਆਪਣਾ ਬੰਦ ਕਿਉਂ ਕੀਤਾ ਵਾ, ਠੀਕ ਆ। ਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਇਹ ਰਾਏ ਦਿਓ ਆਪਣੀ ਹੁਣ ਕਿ ਵੀਡੀਓ ਕਿਵੇਂ ਦੀਆਂ ਲੱਗਦੀਆਂ ਤੁਹਾਨੂੰ, ਐਡੀਟਿੰਗ ਕਿਵੇਂ ਦੀ ਲੱਗਦੀ ਆ ਮੇਰੀ।
ਤੇ ਅਸੀਂ ਵੀਡੀਓ ਹੀ ਬੰਦ ਕੀਤੀ ਆ, ਵਲੋਗ ਸਾਡੇ ਚੱਲਦੇ ਆ, ਹਨਾ।
ਨਹੀਂ, ਵਲੋਗ ਤੇ ਤੁਸੀਂ ਸਾਰੇ ਜਣਿਆਂ ਨੂੰ ਪਤਾ ਹੀ ਆ ਤੁਹਾਨੂੰ ਕਿ ਹਨਾ ਆਉਂਦੇ ਆ, ਤੇ ਤੁਸੀਂ ਸਾਰੇ ਜਣੇ ਪਿਆਰ ਵੀ ਦਿੰਦੇ ਆ। ਇਦਾਂ ਹੀ ਆਪਣਾ ਪਿਆਰ ਜਿਹੜਾ ਵਾ ਬਣਾਈ ਰੱਖਿਓ ਤੇ ਆਪਾਂ ਵੀ ਤੁਹਾਡੇ ਵਾਸਤੇ ਹੁਣ ਡੇਲੀ ਵੈਸੇ ਕੋਸ਼ਿਸ਼ ਕਰਾਂਗੇ ਵਲੋਗ ਲਿਆਉਣ ਦੀ ਕਿ ਡੇਲੀ ਜਿਹੜੇ ਸਾਡੇ ਵਲੋਗ ਆਉਣ, ਹਨਾ। ਤੇ ਬਾਕੀ ਠੀਕ ਆ, ਕਿਉਂਕਿ ਫਿਰ ਉੱਥੇ ਵੀ ਜਾਣਾ ਹੁੰਦਾ ਵਾ, ਟਾਈਮ ਕੱਢਣਾ ਪੈਂਦਾ ਵਾ ਤੇ ਉਹ ਫਿਰ ਕੰਮ ਜ਼ਰੂਰੀ ਵੀ ਆ, ਹਨਾ। ਐਡੀਟਿੰਗ ਦਾ ਜੇ ਮੈਂ ਹੁਣ ਚੁੱਕਿਆ ਵਾ ਤੇ ਫਿਰ ਮੈਂ ਨਿਭਾਉਣਾ ਵੀ ਉਹਨੂੰ ਹੁੰਦਾ ਵਾ। ਤੇ ਮੈਂ ਆਪਣੇ ਤੇ ਚਲੋ ਕਹਿਣਾ ਵੀ ਚਲੋ ਕੋਈ ਗੱਲ ਨਹੀਂ, ਸਾਡਾ ਅੱਗੇ ਪਿੱਛੇ ਵੀ ਹੋ ਜਾਊਗਾ, ਕੋਈ ਗੱਲ ਨਹੀਂ, ਪਰ ਉਹ ਤੇ ਤੁਹਾਡੇ ਟਾਈਮ ਸਿਰ ਤੁਹਾਡੇ ਤੱਕ ਵੀਡੀਓ ਜਿਹੜੀਆਂ ਵਾ ਪਹੁੰਚਣੀਆਂ ਚਾਹੀਦੀਆਂ, ਹਨਾ।
ਉਹ ਤੇ ਇੱਕ ਦਿਨ ਵੀ ਨਾ ਆਵੇ, ਤੁਹਾਡੇ ਸਾਰਿਆਂ ਦੇ ਕਮੈਂਟ ਆ ਜਾਂਦੇ ਆ, ਅੱਜ ਵੀਡੀਓ ਕਿਉਂ ਨਹੀਂ?
ਸਹੀ ਗੱਲ ਆ। ਤੇ ਉਹ ਫਿਰ ਤੁਹਾਡੀ ਜਿਹੜੀ ਸਾਰਿਆਂ ਦੀ ਕਿਉਰਿਓਸਿਟੀ ਆ, ਉਹ ਆਪਾਂ ਮਾਰਨੀ ਨਹੀਂ ਚਾਹੁੰਦੇ ਤੇ ਸਾਨੂੰ ਇਹ ਹੁੰਦਾ ਕਿ ਤੁਹਾਨੂੰ ਟਾਈਮ ਸਿਰ ਵੀਡੀਓ ਮਿਲੇ। ਤੇ ਬਾਕੀ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।